ਸ਼੍ਰੀ ਕੀਰਤਪੁਰ ਸਾਹਿਬ ਤੋਂ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੱਕ ਨੈਸ਼ਨਲ ਹਾਈਵੇ ਨੰਬਰ 503 ਦੇ ਹਾਲਾਤ ਕੀਰਤਪੁਰ ਸਾਹਿਬ ਤੋਂ ਲੈ ਕੇ nangal ਤੱਕ ਬੜੇ ਹੀ ਤਰਸਯੋਗ ਹਨ, ਜਿਸ ਦੇ ਲਈ ਕਈ ਵਾਰ ਮੌਜੂਦਾ ਸਰਕਾਰ, ਪ੍ਰਸ਼ਾਸਨ ਅਤੇ ਮੰਤਰੀ ਸਾਹਿਬ ਵੱਲੋਂ ਸੋਸ਼ਲ ਮੀਡੀਆ ਉੱਤੇ ਵੱਡੇ ਵੱਡੇ ਦਾਅਵੇ ਕੀਤੇ ਗਏ ਕਿ ਇਸ ਰੋਡ ਨੂੰ ਜਲਦ ਨਵਾਂ ਬਣਾਇਆ ਜਾਵੇਗਾ ਤੇ ਲਗਭਗ 1.75 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਦੇ ਖੱਡਿਆਂ ਨੂੰ ਭਰਿਆ ਜਾਵੇਗਾ। ਪਰ ਆਲਮ ਇਹ ਹੈ ਕਿ ਇਸ ਮੁੱਖ ਮਾਰਗ ਉੱਤੇ ਐਲਾਨ ਬਹੁਤ ਹੋਏ, ਪਰ ਗਰਾਊਂਡ ਦੇ ਹਕੀਕਤ ਦੇ ਵਿੱਚ ਕੋਈ ਵੀ ਕੰਮ ਨਹੀਂ ਹੋਇਆ, ਕਿਉਂਕਿ ਸੜਕ ਉੱਤੇ ਪਏ ਹੋਏ ਖੱਡਿਆਂ ਨੂੰ ਅਜੇ ਤੱਕ ਭਰਿਆ ਨਹੀਂ ਗਿਆ, ਜਿਸ ਦੇ ਨਤੀਜੇ ਵਜੋਂ ਇਸ ਮੁੱਖ ਮਾਰਗ ਉੱਤੇ ਲਗਾਤਾਰ ਸੜਕ ਹਾਦਸੇ ਵਾਪਰ ਰਹੇ ਹਨ। ਭਾਵੇਂ ਬੀਤੇ ਦਿਨ ਹੀ ਸ਼੍ਰੀ anandpursahib ਵਿਖੇ cm ਸਾਹਿਬ ਦੇ ਆਗਮਨ ਨੂੰ ਲੈ ਕੇ ਪੈਚ ਵਰਕ ਸ਼ੁਰੂ ਕੀਤਾ ਗਿਆ, ਤਾਂ ਲੋਕਾਂ ਨੂੰ ਇੱਕ ਆਸ ਜਗੀ ਕਿ ਸ਼ਾਇਦ ਹੁਣ ਇਸ ਰੋਡ ਦਾ ਪੈਚ ਵਰਕ ਸ਼ੁਰੂ ਹੋਵੇਗਾ, ਪਰ ਲੋਕਾਂ ਦੀ ਆਸ ਫਿਰ ਧਰੇ ਦੀ ਧਰੀ ਰਹਿ ਗਈ। ਅੱਜ nangal ਸ਼ਹਿਰ ਦੇ ਵਿੱਚੋਂ ਹੋ ਕੇ ਗੁਜ਼ਰਨ ਵਾਲੇ ਮੁੱਖ ਮਾਰਗ, ਜਿਸ ਦੀ ਲੰਬਾਈ ਲਗਭਗ 5 ਤੋਂ 6 ਕਿਲੋਮੀਟਰ ਹੈ, ਇਸ ਉੱਤੇ ਪਏ ਹੋਏ ਖੱਡਿਆਂ ਨੂੰ ਭਰਨ ਦੇ ਲਈ ਨਗਰ ਕੌਂਸਲ nangal ਨੇ ਪਹਿਲ ਕੀਤੀ ਹੈ ਤੇ ਖੱਡਿਆਂ ਨੂੰ ਭਰਨ ਦਾ ਕੰਮ ਅੱਜ ਤੋਂ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੀ ਸ਼ੁਰੂਆਤ ਅੱਜ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਨਗਰ ਕੌਂਸਲ ਦੀ ਟੀਮ ਨੇ ਐਮਪੀ ਦੀ ਕੋਠੀ ਦੇ ਲਾਗੇ ਤੋਂ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਮੁੱਖ ਮਾਰਗ ਉੱਤੇ ਪਏ ਹੋਏ ਖੱਡਿਆਂ ਨੂੰ ਪਹਿਲਾਂ ਭਰਿਆ ਗਿਆ ਤੇ ਉਸ ਤੋਂ ਬਾਅਦ ਲੁੱਕ ਦੇ ਨਾਲ ਪੈਚ ਵਰਕ ਕਰਕੇ ਪੱਕੇ ਤੌਰ ਉੱਤੇ ਇਹਨਾਂ ਖੱਡਿਆਂ ਤੋਂ ਨਿਜਾਤ ਦਿਲਵਾਈ ਗਈ ਹੈ। ਕਿਉਂਕਿ ਕੁਝ ਦਿਨ ਬਾਅਦ ਦੀਵਾਲੀ ਦਾ ਤਿਉਹਾਰ ਹੈ, ਜਿਸ ਨੂੰ ਲੈ ਕੇ ਪਿੰਡਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ nangal ਸ਼ਹਿਰ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ ਪਹੁੰਚਦੇ ਨੇ ਤੇ ਹੁਣ ਉਹਨਾਂ ਲੋਕਾਂ ਨੂੰ ਇੱਕ ਵੱਡੀ ਰਾਹਤ ਜ਼ਰੂਰ ਮਿਲੀ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਨੇ ਕਿਹਾ ਕਿ ਉਹ nangal ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਹਨ ਤੇ ਸ਼ਹਿਰ ਦੇ ਹਿੱਤ ਦੇ ਵਿੱਚ ਕੰਮ ਕਰਨਾ ਉਹਨਾਂ ਦਾ ਫਰਜ਼ ਹੈ। ਜੋ ਕੰਮ PWD ਵਿਭਾਗ ਨੂੰ ਕਰਨਾ ਚਾਹੀਦਾ ਸੀ, ਉਹ ਕੰਮ ਨਗਰ ਕੌਂਸਲ ਦੀ ਟੀਮ ਕਰ ਰਹੀ ਹੈ, ਜਿਸ ਦੇ ਨਾਲ ਰਾਹਤ ਸਥਾਨਕ ਲੋਕਾਂ ਨੂੰ ਜ਼ਰੂਰ ਮਿਲੀ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਕਈ ਚਿਰਾਂ ਤੋਂ ਜਿਹੜਾ ਹੈਗਾ ਇੱਥੇ ਬਰਸਾਤ ਤੇ ਪਹਿਲਾਂ ਬਹੁਤ ਜ਼ਿਆਦਾ ਖੱਡੇ ਪਏ ਸੀਗੇ। ਅਸੀਂ ਕਈ ਵਾਰ ਜਿਹੜਾ ਹੈਗਾ ਇੱਥੇ ਦੇਖਿਆ ਵੀ ਕੋਈ ਵੀ ਜਿਹੜਾ ਹੈਗਾ ਪ੍ਰਸ਼ਾਸਕ ਵੱਲੋਂ ਹਾਈਵੇ ਦਾ ਜਿਹੜਾ ਨੈਸ਼ਨਲ ਹਾਈਵੇ ਹੈ ਇਹ, ਉਹਨਾਂ ਨੇ ਪੈਚ ਵਰਕ ਤਾਂ ਕੀਤੇ ਆ, ਥੋੜੇ ਬਹੁਤੇ ਹਲਕੇ ਹਲਕੇ ਕੀਤੇ ਆ, ਉਹਦੇ ਨਾਲ ਜਿਹੜਾ ਹੈਗਾ ਫਿਰ ਇਹ ਰੋਡ ਟੁੱਟ ਜਾਂਦੀ ਸੀਗੀ। ਅਸੀਂ ਐਕਸੀਡੈਂਟ ਵੀ ਇੱਥੇ ਬਹੁਤ ਹੁੰਦੇ ਆ। ਲੋਕਾਂ ਦੇ ਸ਼ਹਿਰ ਨੂੰ ਦੇਖਦੇ ਹੋਏ, ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਅਸੀਂ ਇਹ ਨਗਰ ਕੌਂਸਲ nangal ਦੀ ਹੱਦ ਹੈ, ਜਿੱਥੇ ਕਿ ਐਮਪੀ ਦੀ ਕੋਠੀ ਤੋਂ ਜਿੱਥੋਂ ਬੋਰਡ ਸ਼ੁਰੂ ਹੋਇਆ ਉੱਥੋਂ ਤੋਂ ਲੈ ਕੇ ਮਹਿਤਪੁਰ ਤੱਕ ਜਿੰਨੇ ਵੀ ਖੱਡੇ ਆ, ਆਪਾਂ ਉਹਨਾਂ ਨੂੰ ਪੱਕੇ ਤੌਰ ਤੇ ਜਿਹੜਾ ਹੈਗਾ ਪੈਚ ਵਰਕ ਦਾ ਕੰਮ ਕਰਨਾ ਸ਼ੁਰੂ ਕੀਤਾ ਅੱਜ, ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਇਹਦਾ ਰਾਹਤ ਮਿਲੇ। ਤੁਸੀਂ ਦੇਖਿਆ ਹੋਊਗਾ ਪਿਛਲੇ ਤੁਹਾਡੇ ਹੀ ਚੈਨਲਾਂ ਰਾਹੀਂ ਕਈ ਜਗ੍ਹਾ ਕਿਸੇ ਸਕੂਟਰ ਡਿੱਗ ਰਿਹਾ, ਕਦੇ ਗੱਡੀ ਦਾ ਐਕਸੀਡੈਂਟ ਹੋ ਰਿਹਾ। ਇਸ ਕਰਕੇ ਜਿਹੜਾ ਹੈਗਾ ਅੱਜ ਅਸੀਂ ਇਹਨੂੰ ਦੇਖਦੇ ਹੋਏ ਅੱਜ ਸ਼ੁਰੂ ਕਰਕੇ ਕੰਮ ਤੇ ਮਹਿਤਪੁਰ ਤੱਕ ਦਾ ਜਿਹੜਾ ਪੈਚ ਵਰਕ।
ਬਿਲਕੁਲ ਜੀ, ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ, ਦੇਖੋ ਤੁਸੀਂ, ਇਹ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ। ਇੱਥੋਂ ਕਿੰਨੇ ਹੀ ਲੋਕੀ ਹਿਮਾਚਲ ਨੂੰ ਟੱਪਦੇ ਆ, ਕਿੰਨੇ ਸ਼ਹਿਰ ਨੂੰ ਟੱਪਦੇ ਆ, ਲੋਕੀ ਜਾਂਦੇ ਆ ਤੇ ਇੱਥੇ ਬਹੁਤ ਜ਼ਿਆਦਾ ਲੋਕੀ ਜਿਸ ਵੇਲੇ ਐਂਟਰੀ ਕਰਦੇ ਹੁੰਦੇ ਸੀਗੇ। nangal ਸ਼ਹਿਰ ਸਾਡਾ ਬਹੁਤ ਵਧੀਆ ਸ਼ਹਿਰ ਹੈ, ਪਰ ਜਦੋਂ ਲੋਕੀ ਇੱਥੇ ਐਂਟਰੀ ਕਰਦੇ ਤਾਂ ਲੋਕੀ ਮਾੜਾ ਚੰਗਾ ਬੋਲ ਕੇ ਹੀ ਜਾਂਦੇ ਸੀਗੇ। ਅੱਜ ਅਸੀਂ ਉਸ ਗੱਲਾਂ ਨੂੰ ਸਾਰਿਆਂ ਨੂੰ ਦੇਖਦੇ ਹੋਏ ਨਗਰ ਕੌਂਸਲ nangal ਵੱਲੋਂ ਇਹ ਪੈਚ ਵਰਕ ਦਾ ਕੰਮ ਸ਼ੁਰੂ ਕੀਤਾ। ਧੰਨਵਾਦ ਜੀ।
ਜਿਹੜੇ ਇਹ ਵੈਸੇ ਤੋਂ nangal ਤੋਂ ਲੈ ਕੇ ਅਨੰਦਪੁਰ ਤੱਕ ਬਹੁਤ ਬੁਰਾ ਹਾਲ ਹੈ। ਹਰ ਉਹ ਕੀ ਦਾ ਪੁੱਤ ਮਰਦਾ, ਕੀ ਦਾ ਪੇ ਮਰਦਾ, ਪਰ ਇੱਥੇ ਕਿਸੇ ਨੂੰ ਕੁਛ ਫਰਕ ਨਹੀਂ ਪੈਂਦਾ। ਪਰ ਨਗਰ ਕੌਂਸਲ ਸਾਡੀ ਹੱਦ ਹੈ, ਨਗਰ ਕੌਂਸਲ ਸਾਡੀ ਹੱਦ ਹੈ। ਆਪਾਂ ਇੱਥੇ ਜਿਹੜੇ ਵੀ ਖੱਡੇ ਆ, ਆਪਾਂ ਸਾਡਾ ਭਰਾਉਣ ਦਾ ਸਾਡਾ ਫਰਜ਼ ਹੈ ਨਗਰ ਕੌਂਸਲ, ਕਿਉਂਕਿ ਐਜ ਮੇਰੀ ਮਿਸਿਸ ਵੀ ਐਮਸੀ ਹੈ। ਨਗਰ ਕੌਂਸਲ ਜਿੰਨੇ ਵੀ ਏਰੀਏ 'ਚ ਖੱਡੇ ਹੈ ਨੈਸ਼ਨਲ ਹਾਈਵੇ ਤੇ, ਆਪਾਂ ਸਾਰੇ ਭਰਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਕਿਉਂਕਿ ਲੋਕਾਂ ਨੂੰ ਆਪਾਂ ਦੀਵਾਲੀ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਤੇ ਕੋਸੀ ਨੂੰ ਵੀ ਕੋਈ ਕਿਸੇ nangal ਸ਼ਹਿਰ 'ਚ ਇਹ ਸ਼ੋਪਿੰਗ ਕਰਨ 'ਚ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਆਪਾਂ ਅੱਜ nangal ਸ਼ਹਿਰ 'ਚ ਇਹ ਖੱਡੇ ਭਰਨ ਦਾ ਪ੍ਰੋਗਰਾਮ ਸਟਾਰਟ ਕਰ ਦਿੱਤਾ। ਅਸੀਂ ਜਦ ਪੂਰੇ nangal ਸ਼ਹਿਰ 'ਚ ਜਿੱਥੇ ਤੱਕ ਨਗਰ ਕੌਂਸਲ ਦਾ ਏਰੀਆ ਹੈ, ਉੱਥੇ ਤੱਕ ਸਾਰੇ ਖੱਡੇ ਭਰਨ ਦਾ ਜ਼ਿੰਮਾ ਸਾਡਾ ਹੈ।
ਤੁਹਾਡਾ ਜ਼ਿੰਮੇਵਾਰੀ ਕਿਉਂ ਬਣਦੀ ਹੈ ਇਹ?
ਕਿਉਂਕਿ ਨਗਰ ਕੌਂਸਲ ਐਸੀ ਹੈ, ਨਗਰ ਸਾਡਾ ਫਰਜ਼ ਹੈ, ਐਸੀ ਐਮਸੀ ਐਸੀ ਨੁਮਾਇੰਦੇ ਉੱਥੇ ਦੇ, ਠੀਕ ਹੈ ਜੀ, ਨੁਮਾਇੰਦੇ ਹੈ ਸਾਡਾ। ਔਰ ਸਾਡੇ ਇੱਥੇ ਦੇ ਜਿਹੜੇ ਐਕਸ speaker ਰਾਣਾ ਕੇਪੀ ਜੀ ਹੈ, ਆਪਾਂ ਉਹਨਾਂ ਨੇ ਸਾਨੂੰ ਬੜਾ ਸਖਤ ਕਿ ਨਗਰ ਕੌਂਸਲ 'ਚ ਕੋਈ ਵੀ ਤੁਹਾਡੇ ਕਰਕੇ ਕਿਸੇ ਬੰਦੇ ਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਇਸ ਰਾਣਾ ਕੇਪੀ ਜੀ ਦਾ ਧੰਨਵਾਦ ਹੈ ਕਿ ਨਹੀਂ ਸਾਨੂੰ ਇਹ ਦਿੱਤੀ ਕਿ ਤੁਸੀਂ ਜਿਹੜਾ ਆਪਣਾ ਏਰੀਆ ਹੈ ਉਹ ਬਿਲਕੁਲ ਲੋਕਾਂ ਨਾਲ ਕਿਸੇ ਨੂੰ ਕੋਈ ਬੰਦੇ ਨੂੰ ਪ੍ਰੋਬਲਮ, ਕੋਈ ਕਿਸੇ ਦਾ ਕੋਈ ਗਲਤ ਕੁਛ ਨੁਕਸਾਨ ਨਾ ਹੋਵੇ।